ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਖਾਲਸੇ ਦੀ ਜਨਮ ਭੂਮੀ ਸ਼੍ਰੀ anadpursahib ਵਿਖੇ ਹੋਲੇ-ਮਹੱਲੇ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਰੰਗ ਰੋਗਨ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਇਸੇ ਦੌਰਾਨ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਹੋਣਾ ਵੱਲੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਕੇ ਇੱਕ ਵਿਆਪਕ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੁਹਿੰਮ ਦੀ ਸ਼ੁਰੂਆਤ ਮੌਕੇ ਉਹਨਾਂ ਦੇ ਨਾਲ ਪਾਰਟੀ ਦੇ ਹੋਰ ਆਗੂ ਸਾਹਿਬਾਨ ਵੀ ਮੌਜੂਦ ਸਨ ਤੇ ਨਾਲ ਹੀ ਕਾਰ ਸੇਵਾ ਭੂਰੀ ਵਾਲਿਆਂ ਦੇ ਜਥੇਦਾਰ ਬਾਬਾ ਸੁੱਖਾ ਜੀ ਵੀ ਉਹਨਾਂ ਦੇ ਨਾਲ ਮੌਜੂਦ ਸਨ। ਦੱਸ ਦਿੰਦੇ ਹਾਂ ਕਿ ਸਫਾਈ ਨੂੰ ਲੈ ਕੇ ਇੱਕ ਸਪੈਸ਼ਲ, ਇੱਕ ਵਿਆਪਕ ਸਫਾਈ ਮੁਹਿੰਮ ਦੀ ਸ਼ੁਰੂਆਤ ਕੈਬਨਿਟ ਮੰਤਰੀ ਵੱਲੋਂ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸਰਹੰਦ ਨੰਗਲ ਤੋਂ ਲੈ ਕੇ ਨੰਗਲ ਤੱਕ anadpursahib ਦਾ ਜੋ ਏਰੀਆ, ਉੱਥੇ ਗਲੀਆਂ ਨਾਲੀਆਂ ਦੀ ਸਫਾਈ, ਡਰੇਨਾਂ ਦੀ ਸਫਾਈ ਦਾ ਜਿਹੜਾ ਪ੍ਰੋਗਰਾਮ ਹੈ ਸ਼ੁਰੂ ਕੀਤਾ ਗਿਆ ਹੈ। ਭਾਵੇਂ ਕਿ ਨਗਰ ਪਾਲਿਕਾ ਵੱਲੋਂ, ਹੋਰ ਅਦਾਰਿਆਂ ਦੇ ਵੱਲੋਂ ਸਾਫ਼ ਸਫਾਈ ਦਾ ਖਾਸ ਧਿਆਨ ਰੱਖਿਆ ਜਾਂਦਾ, ਪਰ ਫਿਰ ਵੀ ਹੋਲੇ-ਮਹੱਲੇ ਨੂੰ ਲੈ ਕੇ ਇੱਕ ਸਪੈਸ਼ਲ ਅਤੇ ਉਚੇਚੇ ਤੌਰ ਦੇ ਉੱਤੇ ਇੱਕ ਸਫਾਈ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ। ਉਹਨਾਂ ਕਿਹਾ ਕਿ ਦੇਸ਼ ਭਰ ਦੇ ਵਿੱਚੋਂ ਦੂਰੋਂ ਦੁਰੇਡਿਓਂ ਸਿੱਖ ਸੰਗਤਾਂ ਹੋਲੇ-ਮਹੱਲੇ ਪਹੁੰਚਦੀਆਂ ਨੇ, ਟਰੈਕਟਰ ਟਰਾਲੀਆਂ ਦੇ ਵਿੱਚ ਸਵਾਰ ਹੋ ਕੇ ਲੱਖਾਂ ਦੀ ਗਿਣਤੀ ਦੇ ਵਿੱਚ anadpursahib ਜਾ ਕੇ ਸਿੱਖ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਨੇ ਤੇ ਉਹਨਾਂ ਦੀ ਸੁੱਖ ਸਹੂਲਤ ਦੇ ਲਈ ਪਹਿਲਾਂ ਉਹਨਾਂ ਨੇ ਅਭਿਆਨ ਜਿਹੜਾ ਵਿੱਢਿਆ ਹੈ ਕਿ ਸਫਾਈ ਨੂੰ ਮੁੱਖ ਰੱਖਿਆ ਜਾਵੇ। ਨਾਲ ਹੀ ਉਹਨਾਂ ਨੇ anadpursahib ਪਹੁੰਚਣ ਵਾਲੀਆਂ ਸੰਗਤਾਂ ਨੂੰ ਇੱਕ ਅਪੀਲ ਵੀ ਕੀਤੀ ਹੈ ਕਿ anadpursahib ਆਉਣ ਵਾਲੀਆਂ ਸੰਗਤਾਂ ਪਲਾਸਟਿਕ ਦੀ ਵਰਤੋਂ ਘੱਟ ਕਰਨ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਗੰਦਗੀ ਜਿਹੜੀ ਹੈ ਇਸ ਪਵਿੱਤਰ ਨਗਰੀ ਦੇ ਵਿੱਚ ਨਾ ਫੈਲੇ ਤੇ ਨਾਲ ਹੀ ਬਿਜਲੀ ਦੇ ਖੰਭਿਆਂ ਦੇ ਉੱਤੇ ਲੱਗੇ ਬੋਰਡਾਂ ਨੂੰ ਹਟਾਉਣ ਦੀਆਂ ਵੀ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਸੋ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਹੋਣਾ ਨੇ ਅਰਦਾਸ ਬੇਨਤੀ ਕਰਕੇ ਇਹ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਉੱਥੇ ਹੀ ਉਹਨਾਂ ਦੇ ਨਾਲ ਮਹਿਲਾ ਮੰਡਲ ਦੀਆਂ ਕੁਝ ਮਹਿਲਾਵਾਂ ਵੱਲੋਂ ਵੀ ਉਹਨਾਂ ਦਾ ਸਾਥ ਦਿੱਤਾ ਗਿਆ, ਸਹਿਯੋਗ ਦਿੱਤਾ ਗਿਆ। ਸੋ anadpursahib ਦੇ ਵਿੱਚ ਆਉਣ ਵਾਲਾ ਤਿਉਹਾਰ ਜੋ ਹੋਲਾ ਮਹੱਲਾ ਹੈ, ਉਸ ਦੀਆਂ ਤਿਆਰੀਆਂ ਨੂੰ ਲੈ ਕੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਇੱਕ ਮੈਗਾ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੁਹਿੰਮ ਬਾਰੇ ਕੀ ਕਹਿੰਦੇ ਨੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਆਓ ਸੁਣਦੇ ਹਾਂ।
ਅਸੀਂ ਪਿਛਲੇ ਸਾਲ ਵੀ ਸਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀ ਕਿ anadpursahib ਦਾ ਜਿਹੜਾ ਹੋਲਾ ਮਹੱਲਾ ਹੈ, ਉਹ ਪੂਰੇ ਕੁੱਲ ਜਹਾਨ ਦੇ ਵਿੱਚ ਸੰਗਤਾਂ ਆਉਂਦੀਆਂ ਤੇ ਸਭ ਨੂੰ ਬੜਾ ਚਾਅ ਹੁੰਦਾ ਕਿ ਉਹ ਸ਼੍ਰੀ anadpursahib ਦੀ ਧਰਤੀ 'ਤੇ ਆ ਕੇ ਨਤਮਸਤਕ ਹੋਣ ਤੇ ਹੋਲਾ ਮਹੱਲਾ ਇੱਥੇ ਮਨਾਉਣ। ਇਸ ਕਰਕੇ ਪਿਛਲੇ ਸਾਲ ਵੀ ਸਾਡੇ ਵੱਲੋਂ ਇਹ ਸਫਾਈ ਅਭਿਆਨ ਚਲਾਇਆ ਗਿਆ ਸੀ। ਵੇਲੇ ਲੰਗਰ ਲੱਗਣੇ ਹੁੰਦੇ ਆ ਸੜਕਾਂ ਦੇ ਕੰਢੇ, ਉੱਥੇ ਹੀ ਗੰਦ ਪਿਆ ਹੁੰਦਾ ਤੇ ਉਸ ਨੂੰ ਕਾਫੀ ਭਰਪੂਰ ਹੁੰਗਾਰਾ ਮਿਲਿਆ ਸੀ। ਇਸ ਸਾਲ ਵੀ ਅਸੀਂ ਜਿਹੜਾ ਹੈ ਅੱਜ ਇਸ ਹੋਰ ਵੱਡੇ ਪੱਧਰ 'ਤੇ ਸਰਸਾ ਨੰਗਲ ਤੋਂ ਲੈ ਕੇ ਨੰਗਲ ਤੱਕ, ਤਾਂ ਕਿ ਸਾਡਾ ਸਾਰਾ ਹਲਕਾ ਮੇਨ ਰੋਡ 'ਤੇ ਜਿੱਥੇ ਜਿੱਥੇ ਵੀ ਗੰਦ ਆ ਉਸ ਨੂੰ ਸਾਫ਼ ਵੀ ਕਰਾਂਗੇ। ਪੇੜ ਪੌਦੇ ਜਿਹੜੇ ਸਟਰੀਟ ਲਾਈਟਸ ਬੰਦ ਹੈ, ਉਹ ਜਿੱਥੇ ਜਿੱਥੇ ਡਿਵਾਈਡਰ ਪੇਂਟ ਹੋਣੇ, ਉਹ ਜਿੱਥੇ ਜਿੱਥੇ ਸੜਕਾਂ ਦੀ ਰਿਪੇਅਰ ਹੋਣ ਵਾਲੀ ਹੈ, ਕੋਈ ਵੀ ਟੋਇਆ, ਕੋਈ ਵੀ ਹੋਰ ਜਿਹੜੇ ਉਹ ਹੈ, ਉਹ ਸਭ, ਤਾਂ ਕਿ ਕਿਸੇ ਨੂੰ ਵੀ ਕੋਈ ਵੀ ਅਸਹੂਲਤ ਦਾ ਜਿਹੜਾ ਹੈ ਸਾਹਮਣਾ ਨਾ ਕਰਨਾ ਪਵੇ ਤੇ ਜਿੰਨੀ ਵੀ ਸੰਗਤ ਆਵੇ ਉਹ ਆਨੰਦ ਦੇ ਨਾਲ ਅਨੰਦਪੁਰ ਸਾਹਿਬ ਇੱਥੇ ਮੱਥਾ ਟੇਕ ਸਕੇ। ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵਾਰੀ ਆਪਾਂ ਹੋਲਾ ਮਹੱਲਾ ਜਿਹੜਾ ਪਲਾਸਟਿਕ ਮੁਕਤ ਹੋਵੇ, ਕਿਉਂਕਿ ਪਲਾਸਟਿਕ ਜਿੰਨਾ ਵੀ ਤੁਸੀਂ ਦੇਖਦੇ ਹੋ ਜਿਹੜਾ ਆਲੇ ਦੁਆਲੇ ਗੰਦ ਹੈ, ਪਲਾਸਟਿਕ ਜਿਹੜਾ ਹੈ ਉਹ ਡਿਸਪੋਜ਼ ਨਹੀਂ ਹੁੰਦਾ, ਉਹ ਨਹੀਂ ਗਲਦਾ। ਇਸ ਕਰਕੇ ਉਹ ਆਪਾਂ ਇਕੱਲੇ ਆਪਣੇ ਨਹੀਂ, ਕਈ ਕਈ ਸਦੀਆਂ ਤੱਕ ਦਾ ਜਿਹੜਾ ਆਪਾਂ ਗੰਦਗੀ ਫੈਲਾ ਰਹੇ ਹਾਂ। ਇਸ ਕਰਕੇ ਜਿਹੜਾ ਹੈ ਇੱਦਾਂ ਦੇ ਪਲਾਸਟਿਕ ਦਾ ਪਰਹੇਜ਼ ਕਰੋ। ਬਹੁਤ ਜ਼ਿਆਦਾ ਐਮਰਜੈਂਸੀ ਹੈ, ਸਿੰਗਲ ਯੂਜ਼ ਪਲਾਸਟਿਕ ਦਾ ਤੁਸੀਂ ਇਸਤੇਮਾਲ ਕਰੋ।
ਸਾਫ ਸੁਥਰਾ ਹੋਵੇ, ਇਹਦੇ ਬਾਰੇ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਜੀ, ਪਿਛਲੇ ਸਾਲ ਵੀ ਜੀ ਸਾਡੇ ਵੱਲੋਂ ਇੱਕ ਸਫਾਈ ਅਭਿਆਨ ਸ਼ੁਰੂ ਕੀਤਾ ਗਿਆ ਸੀ, ਕਿਉਂਕਿ ਸੜਕਾਂ ਦੇ ਦੋਨੋਂ ਕੰਢੇ 'ਤੇ ਲੰਗਰ ਲੱਗਣੇ ਹੁੰਦੇ ਆ ਅਤੇ ਉੱਥੇ ਹੀ ਗੰਦ ਪਿਆ ਹੁੰਦਾ ਤਾਂ ਚੰਗਾ ਨਹੀਂ ਲੱਗਦਾ, ਸੰਗਤ ਆਉਂਦੀ ਹੈ, ਗੁਰੂ ਕਾ ਲੰਗਰ ਛਕਦੀ ਹੈ। ਅਤੇ ਇਸ ਸਾਲ ਅਸੀਂ ਹੋਰ ਵੀ ਜਿਹੜਾ ਇਸ ਸੇਵਾ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਸਰਸਾ ਨੰਗਲ ਤੋਂ ਲੈ ਕੇ ਨੰਗਲ ਤੱਕ ਸਾਰੀ ਮੇਨ ਰੋਡ ਦੀ ਸਾਫ਼ ਸਫਾਈ, ਕੋਈ ਸਾਰੀ ਕੋਈ ਸੜਕ ਦੇ ਉੱਤੇ ਕੋਈ ਜੰਪ, ਕੋਈ ਇੱਦਾਂ ਦੀ ਲਾਈਟ ਨਾ ਹੋਵੇ ਜੋ ਬੰਦ ਹੋਵੇ। ਅਤੇ ਅਗਲੇ 10-12 ਦਿਨ 'ਚ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਐਨ ਲਿਸ਼ਕਾ ਦਈਏ, ਜਿੱਥੇ ਜਿੱਥੇ ਪੌਦੇ ਲੱਗ ਸਕਦੇ ਪੌਦੇ ਵੀ ਲਾਈਏ, ਤਾਂ ਕਿ ਹੋਲੇ ਮਹੱਲੇ ਨੂੰ ਜਿਹੜੇ ਵੀ ਸੰਗਤ ਆਵੇ ਉਹ ਗੁਰੂ ਦੀ ਨਗਰੀ ਆ ਕੇ ਵਾਕਈ ਹੀ ਆਨੰਦਿਤ ਹੋਵੇ। ਅਤੇ ਨਾਲ ਹੀ ਮੇਰੀ ਆਪ ਦੇ ਰਾਹੀਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਵਾਰੀ ਆਪਾਂ ਹੋਲਾ ਮਹੱਲਾ ਜਿਹੜਾ ਪਲਾਸਟਿਕ ਮੁਫਤ ਜਿਹੜਾ ਮੁਕਤ ਹੈ ਉਹ ਮਨਾਈਏ, ਤਾਂ ਕਿ ਆਪਾਂ ਵਾਤਾਵਰਨ ਦੇ ਲਈ ਵੀ ਜਿਵੇਂ ਬਾਬੇ ਨਾਨਕ ਨੇ ਕਿਹਾ ਉੱਦਾਂ ਹੀ ਆਪਾਂ ਵਾਤਾਵਰਨ ਦੇ ਪ੍ਰਤੀ ਵੀ ਜਿਹੜੀ ਆਪਣੀ ਜਿਹੜੀ ਸੰਵੇਦਨਸ਼ੀਲਤਾ ਉਹ ਦਿਖਾ ਸਕੀਏ।